ਹਰ ਜਸ ਗਾਇਓ ਸੰਤ ਜਨਾ ਮੇਂ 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 ਕੋਟ ਜਨਮ ਕੇ ਦੁਖ ਗਵਾਇਓ ਕੋਨੇ ਜਨਮ ਕੇ ਦੁਖ ਗਵਾਇਓ ਜੋ ਚਹਤ ਸੋਈ ਹਰ ਬਸੂਖ ਹਰ ਨਾਮ ਲੜਾਈ ਹਰ ਬਸੂਖ ਹਰ ਨਾਮ ਲੜਾਈ ਗੁਰਪਰਸਾਦ ਨਾਨਕ ਮਤ ਪਾਈ ਗੁਰਪਰਸਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾਂ ਮੇਂ ਹਰ ਜਸ ਗਾਇਓ ਸੰਤ ਜਨਾਂ ਹਰ ਜਸ ਗਾਇਓ ਸੰਤ ਜਨਾਂ ਹਰ ਜਸ ਗਾਇਓ ਸੰਤ ਜਨਾਂ ਮਿਲ ਸ੍ਰੀ ਵਾਹਿ ਗੁਰੂ ਜੀ ਤਨਾ ਸ੍ਰੀ ਮਹਲਾ ਤੀਜਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤ ਗੁਰ ਪਰਸਾਦ ਇਹੋ ਤਨ ਆਖੋਟ ਨਾ ਨਖਟ ਨਾ ਜਾਏ ਪੂਰੇ ਸਤਗੁਰ ਦੀ ਆ ਦਿਖਾਏ ਇਹੋ ਧਨ ਆਖੁੱਟ ਨਾਨਖੁੱਟ ਨਾ ਜਾਏ ਪੂਰੇ ਸਤਗੁਰ ਦੀ ਆ ਦਿਖਾਏ ਆਪਣੇ ਸਤਗੁਰ ਕੋ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਚੇਤਨਵੰਤ ਹਰ ਨਾਮ ਲੇਵ ਲਾਇ ਗੁਰ ਪੂਰੈ ਹਰ ਤਨ ਪਰਗਾਸਿਆ ਹਰ ਕਿਰਪਾ ਤੇ ਵਸੈ ਮਾਨਿਆ ਰਹਾਉ ਆਉ ਗੁਣ ਕਾਟ ਗੁਣ ਹਿਰਦੇ ਸਿਮਾਏ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਮਨ ਅੰਤਰ ਸਹਜ ਸਮਾਣੀ ਏਕ ਅਚਰਜ ਜਨ ਦੇਖੋ ਭਾਈ ਦੁਬਦਾ ਮਾਰ ਹਰ ਮਨ ਵਸਾਈ ਨਾਮ ਮੂਲਕ ਨਾ ਪਾਇਆ ਜਾਈ ਗੁਰ ਪ੍ਰਸਾਦ ਵਸੈ ਮਨ ਆਏ ਸਭ ਮੈਂ ਵਸੈ ਪ੍ਰਭ ਏਕੋ ਸੋਏ ਗੁਰਮਤੀ ਘਟ ਪ੍ਰਗਟ ਹੋਏ ਸਜੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ ਇਨ ਪ੍ਰਵ ਜਾਣ ਪਛਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ